ਪੰਜਾਬੀ ਆ ਗਏ।
Diljit Dosanjh ਨੇ ਪਾਕਿਸਤਾਨੀ ਐਕਟਰਸ ਨਾਲ ਫਿਲਮ ਕੀ ਕਰ ਲਈ, ਸਾਰੇ ਅਖੌਤੀ ਦੇਸ਼ ਭਗਤ ਉਸ ਦੇ ਪਿੱਛੇ ਹੱਥ ਧੋ ਹੀ ਪੈ ਗਏ। ਗੱਦਾਰ ਦਾ ਸਰਟੀਫਿਕੇਟ ਤਾਂ ਲੋਕ ਬਣਾ ਕੇ ਹੀ ਰੱਖਦੇ ਨੇ, ਬਸ ਉੱਪਰ ਨਾਮ ਹੀ ਲਿਖਣਾ ਬਾਕੀ ਹੁੰਦਾ। ਜਿਵੇਂ ਹੁਣ ਦਿਲਜੀਤ ਦਾ ਵਿਰੋਧ ਹੋ ਰਿਹਾ, ਉਵੇਂ ਹੀ ਸਿੱਧੂ ਮੂਸੇਵਾਲੇ ਦਾ, ਸ਼ੁਭ ਦਾ ਅਤੇ ਹਰ ਇੱਕ ਪੰਜਾਬੀ ਦਾ ਹੁੰਦਾ ਜੋ ਪੰਜਾਬ ਦੀ ਗੱਲ ਕਰਦਾ।
ਕਈਆਂ ਦੇ ਚੁੱਭਦੀ ਹੈ ਲਾਈਨ ਮੈਂ ਹੂੰ ਪੰਜਾਬ ਤੇ ਆ ਗਏ ਪੰਜਾਬੀ ਹੋਏ। ਹੁਣ ਜਿਨ੍ਹਾਂ ਦੇ ਚੁੱਭਦੀ ਆ ਚੁਭੀ ਜਾਵੇ, ਅਸੀਂ ਤਾਂ ਵਾਰ-ਵਾਰ ਕਵਾਂਗੇ।
ਆ ਪੰਜਾਬੀ ਆ ਗਏ।
ਸਾਨੂੰ ਸੋਚਣ ਦੀ ਲੋੜ ਹੈ ਕਿ ਹੁਣ ਇਹ ਲੋਕ ਤੈਅ ਕਰਨਗੇ ਕਿ ਪੰਜਾਬੀਆਂ ਨੂੰ ਭਾਰਤ ਦੇਸ਼ ਨਾਲ ਕਿੰਨਾ ਪਿਆਰ ਹੈ, ਜੋ ਖੁਦ ਕਹਿੰਦੇ ਰਹੇ।
अस्सलाम वालेकुम, हेलो पाकिस्तान, this is Mika Singh और मुझे बहुत अच्छा लगता है कि मैं पाकिस्तान में शो करूं और मैं कराची, लाहौर ऑलरेडी परफॉर्म कर चुका हूं।
ਇੰਨਾ ਹੀ ਨਹੀਂ, ਇਸ ਆਰਟੀਕਲ ਮੁਤਾਬਿਕ ਜੋ ਸਿੰਗਰ ਅੱਜ ਦਿਲਜੀਤ ਨੂੰ ਮੱਤਾ ਦੇ ਰਿਹਾ, ਉਹ ਖੁਦ ਉਰੀ ਅਟੈਕ ਦੀ ਦੁਰਘਟਨਾ ਤੋਂ ਬਾਅਦ ਚੰਦ ਪੈਸਿਆਂ ਲਈ ਪਾਕਿਸਤਾਨ ਕਰਾਚੀ ਇੱਕ ਵਿਆਹ ਤੇ ਪਰਫਾਰਮੈਂਸ ਕਰਨ ਗਿਆ ਸੀ। ਅੱਜ ਪਾਕਿਸਤਾਨ ਇਹਨਾਂ ਨੂੰ ਮਾੜਾ ਲੱਗ ਰਿਹਾ, ਪਰ ਉਦੋਂ ਨਹੀਂ ਲੱਗਿਆ ਜਦੋਂ ਇੱਕ ਪਾਕਿਸਤਾਨੀ ਫੈਨ ਨੇ ਇਹਨਾਂ ਨੂੰ ਤਿੰਨ ਕਰੋੜ ਦੇ ਗਿਫਟ ਦਿੱਤੇ ਸਨ। ਸੰਨ ਦੋ ਹਜ਼ਾਰ ਵਿੱਚ ਜਦ ਪਾਕਿਸਤਾਨੀ ਟੈਰਰਿਸਟਾਂ ਨੇ ਪੈਂਤੀ ਸਿੱਖਾਂ ਨੂੰ ਮਾਰਿਆ, ਉਸ ਵੇਲੇ ਤਾਂ ਬਾਲੀਵੁੱਡ ਵਿੱਚੋਂ ਕਿਸੇ ਨੇ ਨਹੀਂ ਕਿਹਾ ਕਿ ਬਾਈਕਾਟ ਪਾਕਿਸਤਾਨ ਐਕਟਰਸ। ਉਸ ਤੋਂ ਬਾਅਦ ਵੀ ਤਾਂ ਫਿਲਮਾਂ ਬਣਦੀਆਂ ਹੀ ਆ ਰਹੀਆਂ ਸਨ। ਪੁਰਾਣੀਆਂ ਗੱਲਾਂ ਛੱਡੋ, ਇਸੇ ਸਾਲ ਪੰਜ ਅਕਤੂਬਰ ਨੂੰ ਵੂਮੈਨਸ ਕ੍ਰਿਕਟ ਮੈਚ ਹੋਣ ਜਾ ਰਿਹਾ ਇੰਡੀਆ ਅਤੇ ਪਾਕਿਸਤਾਨ ਦਾ, ਕੀ ਇਹ ਸਾਰੇ ਲੋਕ ਉਸ ਦਾ ਵੀ ਵਿਰੋਧ ਕਰਨਗੇ? ਜਾਂ ਅਸੀਂ ਕਹੀਏ ਇਹਨਾਂ ਸਾਰਿਆਂ ਦੀ ਦੇਸ਼ ਭਗਤੀ ਉਦੋਂ ਹੀ ਜਾਗਦੀ ਹੈ ਜਦ ਇੱਕ ਖਾਸ ਕਮਿਊਨਿਟੀ ਜਾਂ ਇੱਕ ਖਾਸ ਦਿਖਣ ਵਾਲੇ ਲੋਕਾਂ ਦਾ ਵਿਰੋਧ ਕਰਨਾ ਹੁੰਦਾ। ਅਤੇ ਰਹੀ ਗੱਲ ਬਾਲੀਵੁੱਡ ਦੀ, ਬਾਲੀਵੁੱਡ ਨੂੰ ਸਾਡੇ ਮੁੰਡਿਆਂ ਦੀ ਲੋੜ ਹੈ, ਨਾ ਕਿ ਸਾਡੇ ਮੁੰਡਿਆਂ ਨੂੰ ਬਾਲੀਵੁੱਡ ਦੀ।
ਬਾਲੀਵੁੱਡ ਫਲਾਨਾ ਧਮਕਾ, ਬਾਲੀਵੁੱਡ ਦੀ ਢੂਹੀ ਨਹੀਂ ਮਾਰੀ ਅਸੀਂ ਕਿਸੇ ਨੇ, ਠੀਕ ਹੈ ਨਾ? ਸਾਡੇ ਬਾਲੀਵੁੱਡ ਤੋਂ ਵੀ ਤਾਂਹ ਦੇ ਲੋਕ ਜਾਣਦੇ ਨੇ।